ਕੀ ਨਾਮ ਇਹਨਾਂ ਦਾ? ਭਾਜੀ, ਕੀ ਨਾਮ ਆਪਣਾ? ਕਿੱਥੇ ਰਹਿੰਦੇ ਤੁਸੀਂ? ਮਾਲਪੁਰ। ਕੀ ਹੋਇਆ? ਕੀ ਕੀ ਕਾਤੇ ਫੜਿਆ ਇਹਨੂੰ? ਕੀ ਕਰਦੇ ਫੜੇ ਗਏ?
ਇਹ ਬੈਟਰੀਆਂ ਚੱਕੀਆਂ ਸੀਗੀਆਂ ਜੀ ਇਹਨੇ।
ਕਿੰਨੀਆਂ?
ਆ ਦੋ ਜੀ।
ਇਹ ਤੁਸੀਂ ਓਨਰ ਹੋ ਇਹਨਾਂ ਦੇ?
ਹਾਂਜੀ ਜੀ।
ਅੱਛਾ, ਕੀ ਨਾਮ ਆਪਣਾ ਜੀ?
ਮੈਂ ਨਾ ਜਗਵਿੰਦਰ ਸਿੰਘ ਜੀ।
ਜਗਵਿੰਦਰ ਸਿੰਘ ਜੀ, ਇਹ ਕਦੋਂ ਫੜਿਆ?
ਆ 15 ਕੁ ਮਿੰਟ ਹੀ ਹੋਏ ਜੀ।
ਅੱਛਾ ਜੀ, ਕੀ ਕਰ ਰਿਹਾ ਸੀ ਇਹ?
ਮੈਂ ਦੁਕਾਨ ਦੇ ਅੰਦਰ ਬੈਠਾ ਸੀ, ਮੈਨੂੰ ਨਾ ਆਵਾਜ਼ ਆਈ ਵੀ ਜਿੱਦਾਂ ਕੋਈ ਚੀਜ਼ ਡਿੱਗੀ ਹੁੰਦੀ ਆ। ਮੈਂ ਉੱਠ ਕੇ ਬਾਹਰ ਦੇਖਿਆ ਤਾਂ ਇਹ ਮੋਟਰਸਾਈਕਲ ਦੇ ਉੱਤੇ ਬੈਟਰੀਆਂ ਲੈ ਕੇ ਬੈਠਾ ਹੋਇਆ ਸੀਗਾ ਜੀ।
ਅੱਛਾ ਜੀ। ਅੱਛਾ ਜੀ।
ਤੇ ਉਧਰ ਭਾਜੀ ਇੱਕ ਸੀਗੇ, ਉਹਨਾਂ ਨੇ ਦੇਖ ਲਿਆ ਇਹਨੂੰ ਇੱਥੋਂ ਬੈਟਰੀਆਂ ਚੱਕਦਿਆਂ ਨੂੰ ਜੀ।
ਅੱਛਾ ਜੀ।
ਤੇ ਜਦੋਂ ਇਹਨੂੰ ਫੜਿਆ ਤਾਂ ਫਿਰ ਨੱਠ ਗਿਆ ਜੀ ਅੱਗੇ।
ਅੱਛਾ ਜੀ।
ਹਾਂਜੀ, ਫਿਰ ਇਹਨੂੰ ਫੜ ਕੇ ਲਿਆਂਦਾ ਜੀ।
ਤੁਸੀਂ ਪੁਲਿਸ ਨੂੰ ਕਾਲ ਕੀਤੀ ਹੈ ਜੀ?
ਅਜੇ ਕੀਤੀ ਹੈ ਜੀ।
ਹਾਂ, ਕਰਤੀ ਕਾਲ।
ਅੱਛਾ, ਕਿੰਨੇ ਨੰਬਰ ਤੇ ਫੋਨ ਕੀਤਾ ਜੀ ਤੁਸੀਂ?
ਨਹੀਂ, ਉਹਨੂੰ ਮੁਨਸ਼ੀ ਨੂੰ ਕੀਤਾ।
ਮਾਡਲ ਨੂੰ ਥਾਣੇ ਕੀਤਾ ਜੀ।
112 ਤੇ ਨਹੀਂ ਕੀਤਾ ਤੁਸੀਂ?
ਹਾਂ, ਹਾਂਜੀ ਜੀ।
ਗੱਡੀ ਦਾ ਲਾਇਆ ਆ, ਗੱਡੀ ਦਾ ਸ਼ੋਅ ਹੁੰਦਾ ਨੰਬਰ।
ਇਹ ਮੋਟਰਸਾਈਕਲ ਇਹਦੇ ਕੋਲੋਂ ਫੜਿਆ ਜੀ?
ਇਹਦੇ ਉੱਪਰ ਬੈਟਰੀਆਂ ਲੱਦੀਆਂ ਸੀ, ਇਹਦੇ ਕੋਲ ਫੜਿਆ ਸੀ ਮੋਟਰਸਾਈਕਲ ਆ ਤੇਜ਼ਾਬ ਲਿਆ ਕੇ।
ਕਰਤੀ ਕੰਪਲੇਂਟ।
ਗੱਡੀ ਦਾ ਨੰਬਰ ਆ।
ਇਹ ਮੋਟਰਸਾਈਕਲ ਕਿਹਦਾ ਆ? ਉਹ ਆਪਣੇ ਆਠੇ ਦਾ ਤਾਂ ਗਲਤ ਕੀਤਾ ਆ।
ਉਹ ਲੈ ਗਿਆ ਸਾਹਿਬ।
ਤੇ ਕਿਹੜਾ ਪਿੰਡ? ਸੱਚੋ ਸੱਚ ਦੱਸੇ ਕੀ ਇਹ ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਮਾਲਪੁਰ ਦੇ ਕੋਲ ਹੈ ਜੀ।
ਕੀ ਪਿੰਡ ਦਾ ਨਾਂ ਹੈ?
ਖੈੜ ਹੈ। ਖੈੜ ਜੀ।
ਉੱਚੀ ਬੋਲ।
ਖੈੜ ਜੀ।
ਖੈਰੜ।
ਕੱਪੜੇ ਪਹਿਨੇ ਦਾ ਸੀ ਕੱਪੜਾ ਸੀਗਾ।
ਦੇਖੋ ਜੀ ਨੂੰ ਕੀਤੀ ਕੋਲ।
ਤੈਨੂੰ ਭੇਜਦੇ ਅਮਰੀਕਾ ਹੁਣ ਜਾਂ ਅੱਗੇ ਵੀਜ਼ਾ ਕੈਂਸਲ ਕਰਤਾ।
ਆ 11 11 ਵਜੇ 43 ਮਿੰਟ ਤੇ ਕੀਤਾ, 11 ਵਜੇ ਇਸ ਬੰਦੇ ਨੂੰ।
ਕੌਣ ਆ ਬੰਦਾ ਇਹ?
ਕੌਣ ਆ?
ਸਾਲਿਆ ਫੋਨ ਤੇਰਾ ਤੋਂ ਅਸੀਂ ਕੀਤੇ ਆ।
ਨਹੀਂ ਨਹੀਂ, ਦੂਜੇ ਜੋ ਕਰੋ।
ਕਰ ਕੋਲ ਸਪੀਕਰ ਔਨ ਕਰਕੇ ਇਹਦੀ ਗੱਲ ਕਰੋ, ਸਪੀਕਰ ਔਨ ਕਰਕੇ ਇਹਦੀ ਗੱਲ ਕਰਾਓ।
ਤੂੰ ਸਮਾਨ ਕਿੱਥੋਂ ਲੈਣਾ? ਉਹਨੂੰ ਫੋਨ ਲਾ। ਮੈਂ ਕਿਹਾ ਮੈਂ ਪੰਨੀ ਤਾਂ ਫਿਰ ਇਹ ਤੂੰ ਭਾਈ ਹੁਣੀ ਖੜੇ ਪਏ ਆ, ਬਚ ਸਕਦੀਆਂ ਵਾ।